ਬਹੁਤ ਬਹੁਤ ਧੰਨਵਾਦ, thank you very much. ਅਗਲੀ ਜਿਹੜੀ ਸਨਮਾਨ ਦੀ ਲੜੀ ਜੀ, ਜਿੱਥੇ ਮੈਡਮ ਅਰਸ਼ਮਾਨ ਜੀ ਲਈ, ਭਾਜੀ ਰਵਿੰਦਰ ਸਿੰਘ ਜੀ ਦੇ ਲਈ ਤਾੜੀਆਂ, ਉੱਥੇ ਅਸੀਂ ਅੱਜ ਸਾਂਪਲਾ ਪਰਿਵਾਰ ਦੀ ਵਿੱਚੋਂ ਨੈਂਸੀ ਤੇ ਨਾਲ ਦੀ ਨਾਲ ਪਹਿਲਾਂ ਮੈਡਮ ਅਰਸ਼ਮਾਨ ਜੀ ਨੂੰ ਸਨਮਾਨਿਤ ਕਰਾਂਗੇ। ਉਹ ਵਾਲੀ ਜਿਹੜਾ ਫੁਲਕਾਰੀ ਹੈ, ਉਹ ਕਿਰਪਾ ਕਰਕੇ ਉਹ ਤੁਸੀਂ ਅਗਲੀ ਤਿਆਰ ਰੱਖੋ ਜੀ। ਅਗਲੀ ਮੈਂ ਸਨਮਾਨ ਕਰ ਜਾਣਾ ਮੈਡਮ ਨੈਂਸੀ ਸਾਂਪਲਾ ਜੀ ਨੂੰ। ਇੱਧਰ ਇੱਥੋਂ ਕੱਢੀਆਂ ਸੀ ਜੀ।
ਇੱਧਰ ਹੀ ਆ ਜਾਓ।
ਹੱਟ ਤੇ ਜੈਸਿਕਾ, ਨਾਮ ਜਿਹੜੇ
ਸਾਡੇ ਸੁੰਨਿਆਂ ਖਿਆਲਾਂ ਵਿੱਚ।
ਹਾਂਜੀ, ਨਹੀਂ, ਪਲੀਜ਼ ਭਾਜੀ, ਕਲੈਪਿੰਗ ਕਰ ਦਿਓ ਨਾਲ, ਜਿਹੜਾ ਬੱਚਿਆਂ ਦਾ ਹੌਸਲਾ ਵੱਧ ਜਾਵੇ ਜੀ। ਹਾਂਜੀ, ਨਾਲ ਕਲੈਪਿੰਗ।
ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ। ਇੱਕ ਪਾਸੇ ਨੂਰ ਦੀ ਬਰਾਤ ਉਤਰੀ, ਦੂਜੇ ਪਾਸੇ ਚਾਨਣੀ ਕਨਾਤ ਉਤਰੀ। ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ।
ਮੇਲੇ ਤੇ ਆਪਾਂ ਸਾਰੀਆਂ ਭੈਣਾਂ, ਭਾਬੀਆਂ ਇੱਥੇ ਇਕੱਠੇ ਹੋਏ ਆ ਤੇ ਜਿਹਦੇ ਵਿੱਚ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੀ ਨੂੰਹ ਹਰਜੀ ਮਾਨ ਜੀ ਦੀ ਕੰਮ ਹੈ। ਤੇ ਮੈਂ ਇਹ ਕਹਿੰਦੀ ਹਾਂ ਕਿ ਇੱਦਾਂ ਦੇ ਤਿਉਹਾਰ ਸਾਨੂੰ ਮਨਾਉਂਦੇ ਰਹਿਣੇ ਚਾਹੀਦੇ ਹਨ ਤਾਂ ਕਿ ਸਾਡਾ ਆਪਸੀ ਭਾਈਚਾਰਾ ਬਣਿਆ ਰਹੇ। ਮੈਂ ਇੱਥੇ ਆਉਣ ਤੇ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਅਰਸ਼ ਮਾਨ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਇਹਨਾਂ ਵੱਲੋਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤੇ ਸਾਰਿਆਂ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ।
Thank you.
ਦੇਖਿਓ ਇੱਧਰ, ਇੱਧਰ ਭਾਜੀ।
ਦੇ ਨਾਲ ਨੈਕਸਟ ਨੰਬਰ ਹੈ ਜੀ, ਸੈਕੰਡ ਡਿਜਿਟ ਹੈ 5। ਇਨਾਮ ਹਾਸਲ ਕਰਨ ਦੇ ਵਿੱਚ ਅਸੀਂ ਇਹਨਾਂ ਨੂੰ ਦੇ ਕੇ ਅਮਰ ਕਿਸ਼ੋਰ ਜੀ, ਅਮਰ ਨਾਲ ਇਹ ਸਾਡਾ ਪਹਿਲਾ ਖੁਸ਼ਕਿਸਮਤ ਜੇਤੂ ਬੱਚਿਆਂ ਦੇ ਨਾਲ, ਇੱਕ ਬੱਚੇ ਸੈਂਟਰ ਦੇ ਚੋਂ ਪਰਚੀ ਕੱਢ ਦੇ, ਜਿਹੜੀ ਮਰਜ਼ੀ ਕੱਢ ਦੇ, ਇੱਕ ਪਰਚੀ ਕੱਢ ਕੇ ਦੇ ਦਿਓ। ਪਾਸੀ ਸਾਹਿਬ ਦੇਖੋ ਤਾਂ ਨੰਬਰ ਕੀ ਆ ਜੀ। ਇਹ ਪਾਸੀ ਸਾਹਿਬ ਨੂੰ ਮੈਨੂੰ ਥੋੜ੍ਹਾ ਸਾਹ ਆ ਜਾਊਗਾ।
31।
ਨੰਬਰ 31। ਕੌਣ ਹੈ ਖੁਸ਼ਕਿਸਮਤ ਕਿ ਜਿਹੜਾ 31 ਹੈ, ਕਿਸ ਦਾ ਸਿਤਾਰਾ ਚਮਕਿਆ ਹੈ? ਉਹ ਬੱਚੇ ਦਾ ਕਿੰਨਾ ਬੇਟਾ? ਅੱਗੇ ਆ ਜਾਓ, ਪਰਚੀ ਲੈ ਕੇ ਅੱਗੇ ਆ ਜਾਓ, ਮੇਰੇ ਨਾਲ ਮੇਲ ਕਰਾ ਦਿਓ। 31, 31 ਨੰਬਰ। ਕਿਸੇ ਕੋਲ ਪਰਚੀ ਹੈ ਤਾਂ ਆ ਜਾਓ, ਆਪਣੀ ਆਪਣੀਆਂ ਪਰਚੀਆਂ ਮੇਲ ਲਓ। ਉਹ ਜਿਹੜੇ ਕੋਲ 31 ਦੀ ਪਰਚੀ ਹੈ, ਉਹ ਇਹ ਲੱਕੀ ਕੂਪਨ ਇਸ ਡਰਾ ਰਾਹੀਂ ਜੋ ਨਿਕਲਿਆ, ਉਹ ਲੈਣ ਦਾ ਹੱਕਦਾਰ ਹੋਵੇਗਾ। ਪਰਚੀ ਕੱਢ ਦਿੱਤੀ ਜੀ, ਕੱਢ ਦਿੱਤੀ। ਨੈਕਸਟ, ਨੈਕਸਟ, ਬਦਲ ਬਦਲ ਕੇ ਬੱਚਿਆਂ ਕੋਲੋਂ ਪੇਜ ਨੰਬਰ ਥੋੜ੍ਹਾ ਸਸਪੈਂਸ ਦੇ ਕੇ ਦੱਸਿਆ।
ਬਈ ਸਾਵਣ ਆਵੇ, ਰੰਗ ਲਿਆਵੇ, ਜਦ ਜਦ ਆਈ ਵਿਸਾਖੀ। ਪੰਜਾਬੀ ਮਾਂ ਦੇ ਪੁੱਤ ਪੰਜਾਬੀ, ਜੱਗ ਤੋਂ ਵੱਖਰੀ ਟੌਰ ਨਵਾਬੀ। ਬਈ ਊਧਮ ਭਗਤੀ ਨੂੰ ਐਸੇ
ਹਾਂਜੀ, ਕਲੈਪਿੰਗ ਕਰ ਦਿਓ ਜੀ ਨਾਲ ਨਾਲ ਥੋੜ੍ਹੀ ਥੋੜ੍ਹੀ। ਹਾਂਜੀ, ਹੌਸਲਾ ਵਧਾਓ ਬੱਚੇ ਦਾ ਜੀ।
ਸੁਣ ਲੈ ਭੈਣ ਜੀ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ। ਸੋ ਜੋ, ਵੇ ਸੋ ਜੋ, ਵੇ ਸੋ ਜੋ ਚੁੱਪ ਕਰਕੇ, ਮਾਣੋ ਬਿੱਲੀ ਆਈ। ਵੇ ਸੋ ਜੋ ਚੁੱਪ ਕਰਕੇ, ਮਾਣੋ ਬਿੱਲੀ ਆਈ। ਵੇ ਸੋ ਜੋ ਚੁੱਪ ਕਰਕੇ, ਮਾਣੋ ਬਿੱਲੀ ਆਈ। ਲੈ ਜੀ। ਹੋਰਾਂ ਦੇ ਜੀਜੇ ਤਾਂ ਖੁੰਡਾਂ ਤੇ ਬਹਿੰਦੇ, ਹੋਰਾਂ ਦੇ ਜੀਜੇ ਤਾਂ ਖੁੰਡਾਂ ਤੇ ਬਹਿੰਦੇ, ਮੇਰਾ ਜੀਜਾ ਟੋਭੇ ਤੇ, ਨਾਲੇ ਟੁੱਟਿਆ ਪਜਾਮਾ ਮੋਢੇ ਤੇ, ਨਾਲੇ ਟੁੱਟਿਆ ਪਜਾਮਾ ਮੋਢੇ ਤੇ, ਨਾਲੇ ਟੁੱਟਿਆ ਪਜਾਮਾ ਮੋਢੇ ਤੇ। ਲੈ ਸੁਣ ਲੈ ਭੈਣ ਜੀ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਗੱਟੇ। ਓ ਵਾਰੀ ਬਰਸੀ ਖੱਟਣ ਗਿਆ ਸੀ। ਮੇਰੀ ਕਰ ਲੈ ਪਛਾਣ ਵੇ ਤੂੰ ਮੁੰਡਾ ਅਣਜਾਣ। ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਜੀ। ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਕਹਿੰਦਾ ਖੋਟ। ਨੀ ਫਿਰ ਤੂੰ ਕੀ ਕਿਹਾ? ਮੈਂ ਕੀ ਕਹਿਣਾ ਸੀ? ਜੇਠ ਨੂੰ ਅੱਗ ਲੱਗ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ।
ਅੱਜ ਕੱਲ੍ਹ, ਅੱਜ ਕੱਲ੍ਹ ਰਹਿਣ ਦੇ ਸ਼ੌਕੀਨਾਂ, ਤੈਥੋਂ ਬਣਦੀ ਨਹੀਂ ਜੇ ਗੱਲ। ਫਿਰਦੀ ਆ ਨੈਣ ਗੇੜੇ ਮਾਰਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ। ਵੇ ਹੋਰ ਕੋਈ ਮੰਗ ਜੂ ਵੇ ਮਿੰਨਤਾਂ ਗੁਜ਼ਾਰਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ। ਵੇ ਹੋਰ ਕੋਈ ਮੰਗ ਜੂ ਵੇ ਮਿੰਨਤਾਂ ਗੁਜ਼ਾਰਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ। ਤੂੰ ਫਿਰੇ ਘੜਦਾ, ਬੈਸ, ਬੈਸ, ਬੈਸ ਵੇ ਤੂੰ ਲਾਉਂਦਾ ਫਿਰੇ ਏਦਾਂ ਦੀ ਜੋ ਦੱਸ ਕਿਹੜੀ ਸਾਇਜ਼ ਵੇ ਤੂੰ। ਬੋਲ ਡੈਫੀਨੇਸ਼ਨ ਪਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ। ਵੇ ਹੋਰ ਕੋਈ ਮੰਗ ਜੂ ਵੇ ਮਿੰਨਤਾਂ ਗੁਜ਼ਾਰਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ। ਸੂਹੀ ਲੈ ਕੇ ਇੱਕ ਫੁਲਕਾਰੀ ਲੈ ਕੇ ਲਾਉਂਦੀ, ਉਹ ਸੂਹੀ ਲੈ ਕੇ ਇੱਕ ਫੁਲਕਾਰੀ ਉਡਾਰੀ, ਸੁਰਮਾ ਮੰਗਦੀ ਅੱਖ ਮਸਤਾਨੀ ਵੇ ਮੁੰਡਿਆ ਲੈ ਦੇ ਸੁਰਮੇ।
ਸੋਹਣੀਏ ਨੀ ਤੇਰਾ ਬੂਟਾਂ ਥੱਲੇ ਆਪ ਮੰਜਾ ਡਾਹ ਦੂੰ।